ਝੂਠ ਨਹੀਂ ਬੰਦਾ ਕਰੋੜ ਦੀ ਮਾਰਦਾ, ਆਪਾਂ ਨਹੀਂ ਮਾਰਦੇ।
ਕਿੰਨੇ ਦੀ ਹੋਣੀ ਆ ਪੁੱਛ ਕੇ ਫਿਰ।
ਤੂੰ ਮੈਨੂੰ ਕਹਿੰਦਾ ਮੈਂ ਗੋਲਟੀਆਂ ਨਹੀਂ ਲੈਣਾ, ਮੈਂ ਤੈਨੂੰ ਗਾਂ ਫੜ ਕੇ ਫੜਾ ਦੂੰ, ਬੜੀ ਗੱਲ ਫਾਇਦਾ ਨਹੀਂ ਬਸ ਯਾਰ।
ਚੱਲ ਹੋਰ ਜੋੜ ਪਾ ਦੇ।
ਮੈਂ ਜੇਬ ਤੋਂ ਜਾਂਦੇ ਨੇ।
ਉਹ ਯਾਰ ਫਿਰ ਮੈਂ ਹੁਣ ਜੇ ਝੱਲਿਆ ਨਾ ਫਿਰ ਕੀ ਫਾਇਦਾ? ਲੈ ਕੇ ਤਾਂ ਹੁਣ ਮੈਂ ਤਾਂ ਹੀ ਦੇਊਂਗਾ ਜੇ ਲਊਗਾ ਤਾਂ।
83,000 ਦੀ ਗਾਂ ਲਈ ਐ।
ਹੈਂ,
ਕਿੰਨੇ
83 ਦੀ
ਦੇਣੀ ਆ?
ਦੀ ਤਾਂ ਮੈਨੂੰ ਦੱਸ।
ਲਈ ਐ, ਦੇ ਤਾਂ ਕਿੰਨੇ ਦੀ ਕਹਿੰਦੇ?
ਬੰਗਾ ਲਈ ਲਈ ਬੈਠੇ ਬੰਗਾ ਇਹ ਤਾਂ। ਉਹ ਵੀ ਯਾਰ
ਤੋਰ ਫਿਰ, ਤੋਰ ਤੋਰ, ਮੈਂ ਉਹ ਤੋਰ ਕਾਲੀ ਗਾਂ ਵੇਖ ਆ ਮੋਟੀ।
ਕਹਿੰਦੇ ਤੇ ਮਾੜੀ ਮੋਟੀ ਸ਼ਰਮ ਲਿਆ ਤੂੰ ਜਮਾ ਨਹੀਂ ਕਰ।
किसको किसको लेनी है?
ਆਪਣੇ ਲਈ।
सब काली काली लेनी है।
ਕਾਲੀ ਆਪਣੀ ਕਿਹੜੀ ਹੋਈ ਆ?
काली एक 72 वाली हुई है, 72 वाली कितने की होती है?
ਹੈਂ, ਪੁੱਛਦੇ ਆ, ਮਾਝੀ ਦੇ ਅੰਦਰ ਹੋਈ ਤਾਂ ਚੰਗੀ ਆ।
माजे के अंदर होती
ਲੈ ਦੱਸ ਭੈਣ, ਉਹ 160 60 ਨੂੰ ਭੇਡਾਂ ਲਈ ਜਾਂਦੇ, 15 ਕਿਲੋ ਦੁੱਧ ਦੇਣ ਵਾਲੀ ਗਾਂ ਇਹ। ਦੱਸ ਕੀ ਜਗਾੜਮੈਂਟ ਆ ਸਾਲੀ ਦਾ ਇਹ।
है।
ਤੇ ਹੋਰ
गला मत कर देना, शांति रखना।
ਸ਼ਾਂਤੀ ਰਹਿ ਜੂਗੀ ਕਿ ਪੱਲੇ ਫਿਰ ਮਾਂ ਲੋਕ ਲੈ ਜਾਣਗੇ।
ले जाने भी क्या करे, अभी मरना थोड़ा ही है।
ਉਹ ਕੀ ਆਂਦਾ ਗੋਲਡ? 72 ਦੀ ਗਿਆ ਮੈਂ ਤਾਂ। ਹੈਂ, ਕਿੰਨੇ ਦੀ ਹੋਊ?
ਉਹ ਗੁਰਦੀਪ ਕੀ ਕਿਹਾ ਇਹਨਾਂ ਨੂੰ ਤੂੰ?
ਮੈਨੂੰ ਕੀ ਪਤਾ, ਮੈਂ ਤਾਂ ਬੋਲੀ ਨਹੀਂ ਕੁਛ।
ਉਰੇ ਆ ਵੀ ਚਾਚੇ ਨਾਲ ਉਰੇ ਆ।
ਪਤਲੇ ਜਾ।
ਉਰੇ ਕੋਲੇ ਦਾ ਆਇਆ।
उनको नहीं लेनी, मेरे को लेने किया, ध्यान रखना।
ਯਾਰ ਸਾਡੇ ਨੂੰ ਤਾਂ ਉਹ ਲਵੇ, ਤੂੰ ਲੈ ਬੱਚੀ ਅੱਛੀ ਐ, ਭਲਾ ਦੇਣੇ ਦਾ ਰੋ ਪਿੱਟ ਕੀ ਐ।
ਚੋਰ ਰਹਿ ਸਾਡੇ ਭਾਈ, ਤੂੰ ਕਹੀ ਤਾਂ ਤੈਥੋਂ ਲੈਣੇ ਨੇ। ਤੂੰ ਯਾਰ ਉਹ ਵੱਟ ਕੇ ਮਹੀਨਾ ਤੂੰ ਮੈਨੂੰ ਪਤਾ ਕਰਨੀ ਹੈ ਇਹਦਾ ਤਾਂ ਤੂੰ ਲੜਾ ਕੇ ਤੇਰੇ
ਮਹੀਨਾ ਨਹੀਂ। ਆ ਜਾ ਗੁਰਦੀਪ,
ਅੱਜ 22 ਦਿਨ ਹੋ ਗਏ।
ਤੇਰਾ ਭਾਈ ਲੜੇ ਤੂੰ ਲੜੇ।
ਗਾਂਹ ਹੋ ਜਾ ਯਾਰ।
ਭਾਈ ਦੇ ਦੀ ਘੱਟ ਦੇ ਦੀ ਸੌ।
ਕਿੰਨੇ ਦੀ ਕਰਨੀ
ਹੋਰ
ਮੈਨੂੰ ਤਾਂ ਪਤਾ ਹੀ ਨਹੀਂ ਕੀ ਗੱਲ ਕਰੀ ਐ।
ਤੂੰ? ਕੀ ਆ ਨਾ
ਕੀ ਕਹੋ ਦੱਸੋ ਤੁਸੀਂ ਕੀ ਕਿਹਾ ਇਹਨਾਂ ਨੂੰ?
ਉਹਨੇ ਕਿਹਾ ਯਾਰ ਗੋਲਟੀ ਨੇ
ਉਹ ਯਾਰ ਸਾਡੇ ਮਾਝੀ ਦੀ ਆਂਦਾ ਯਾਰ।
ਠੀਕ ਆ ਯਾਰ, ਮਾਝੀ ਤਾਂ ਲਈ ਯਾਰ।
ਨਹੀਂ, ਮਾਝੀ ਦੀ ਨਾ ਲਈ ਨੇ ਮੈਂ ਵੀ ਆਹੋ ਚਲੋ ਇਹ ਵੀ ਕੰਮ ਮੁਕਾ ਦੇ ਭੈਣ ਦੀ ਲਾ ਲੈ।
ਤੇਰੀ ਸੌ ਯਾਰ। ਯਾਰ ਆ ਲੈ ਆ ਲੈ ਲੈ ਯਾਰ, ਐਦੋਂ ਵੱਡੀ ਤਾਂ ਨਹੀਂ ਗੱਲ। ਮੈਂ ਮੇਰੀ ਆਦਤ ਨਹੀਂ ਯਾਰ ਕਿਸੇ ਨੂੰ ਵੀ ਉਹਦਾ ਕੀ ਪਤਾ।
ਕਿੰਨੇ ਦੀ ਹੁਣ, ਕਿੰਨੇ ਦੀ ਕਹਿੰਦਾ ਇਹ?
ਕੀ ਕਹੇਗੀ ਯਾਰ,
ਕਿੰਨੇ ਦੀ ਕਰਨੀ ਆ? ਇਹ ਤੋਂ ਪੁੱਛ, ਤੋਂ
ਬੱਚੀ
ਇਹਨੂੰ ਕੀ
ਪੁੱਛ ਲਾ।
ਬਥੇਰੀ ਕੰਮ ਦੀ ਐ।
ਇਹਨੂੰ ਕੀ ਪੁੱਛਣਾ, ਇਹ ਗਾਲਾਂ ਦੇ ਕੇ ਇਹਦਾ ਗਾਲਾਂ ਦੇਈ ਉਹ ਦੇਈ ਜਾਣ ਦੇ ਭੈਣ
ਮੈਨੂੰ ਪੁੱਛ ਕੇ ਮੈਂ ਤਾਂ ਰਿੰਗੂ ਆ।
ਬਸ
ਆਪੀ ਦਾ ਬੜ ਜਾ।
ਖੁੱਲਾ ਹੀ ਦੱਸ ਨੇ, ਸਾਢੇ ਪੈਂ ਦੀ ਗਾਂ ਲੈ ਜਾਂਦੇ
ਉਹ ਜਵਾਕਾਂ ਨੇ ਗੱਲਾਂ ਕਰੀਆਂ
ਓ ਯਾਰ
ਮਾਝੀ ਦਾ ਕੰਮ ਕਰਨਾ।
ਕਰਨੇ ਤਾਂ ਮਾੜੀ ਮੋਟੀ ਬਿੱਲਿਆ ਸ਼ਰਮ ਹਣੀ ਬਿਲਕੁਲ ਬਿਲਕੁਲ ਕਰ।
ਕਿੰਨੇ ਦੀ? ਮਾੜਾ ਚਰਚ ਲੋ ਇਹ।
ਨਹੀਂ ਤੂੰ ਲੈ
ਕਿੰਨੇ ਦੀ?
ਉਹ ਕਾਹਨੂੰ ਯਾਰ, ਮੈਂ ਕਾਹਨੂੰ ਪੂਰੇ ਪੂਰੇ ਵੀ ਨਹੀਂ ਹੁੰਦੇ ਗੁਰਦੁਆਰੇ ਤੋਂ, ਮੈਂ ਕੀ ਫਾਇਦਾ ਫਿਰ
ਮੈਂ ਕਹਿ ਤਾ ਯਾਰ ਮਾਝੀ ਦੀ ਕੋਈ ਨਹੀਂ।
ਪਰਾਂ ਹਟੀ।
ਕਿੱਥੋਂ ਲਿਆਵਾਂਗੇ ਫਿਰ।
ਚੱਲ 76 ਦੀ ਆ ਬਸ।
ਉਹ ਮੈਂ ਫੁੱਦੂ ਯਾਰ
ਬੱਗ ਜਦੋਂ ਵਿਜੇ ਹੋਣਾ ਦੇ ਭੈਣ
ਰਹਿਣ ਦੇ ਫਿਰ ਤੂੰ ਰਹਿਣ ਦੇ
ਓਏ ਗੋਲਟੀ ਅਜੇ
ਗੋਲਡੀ ਹਾਂ ਹੀ ਆ ਫਿਰ ਫੜ ਲੇਗਾ।
ਚਾਚਾ ਤੂੰ ਗਾਂ ਮੁਫਤ ਲੈ ਪਰ ਨਕਾਤੀ ਮੈਨੂੰ ਬੜੀ ਲੱਗਦੀ ਐ।
ਇਹ ਨਕਾਤੀ ਆ ਫਿੱਟੇ ਮੂੰਹ ਨਕਾਤੀ ਕੀ ਤੇ ਫਿਰ ਤੂੰ ਗਾਹਕ ਨੂੰ ਕਹੀ ਜਾਂਦਾ, ਤੂੰ ਗਾਹਕ ਦੇ ਗਲ ਪਈ ਜਾਂਦਾ ਜਾ ਜਾ ਕੇ।
ਉਹ ਤਾਂ ਗਾਹਕ ਤਾਂ ਬੋਲਦਾ ਗਾਹਕ ਲੱਗਾ 2 ਲੱਖ ਕਹੂੰਗਾ ਪਹਿਲਾਂ ਤੂੰ ਭੈਣ ਚਪਲਾਈਆਂ ਮਾਰੀ ਜਾਂਦਾ।
ਉਹ ਨਹੀਂ ਬਲਗਾਣ, ਉਹ ਨਹੀਂ, ਬੜਾ ਕੱਚਾ
ਹੈਂ?
ਓਏ ਬੰਦਾ ਪਤਾ ਗੱਲ ਕੀ ਹੈ, ਇਹ ਬੰਦਾ
ਭਗਤ ਆਇਆ।
ਓਏ ਐਵੇਂ ਕੀ
ਭਰੱਪੇ ਵਾਲਾ ਬੰਦਾ, ਐਵੇਂ ਝੂਠ
ਚੱਲ
ਫਾਇਦਾ ਯਾਰ।
ਨਹੀਂ ਭਕਾਈ ਨਹੀਂ ਮਾਰਦਾ ਯਾਰ।
ਖੜੇ ਭਰਾ, ਛੱਡੀ ਛੱਡੀ ਛੱਡੀ, ਚੱਲ ਛੱਡ ਤੇ ਦੇ ਗਾਂ।
ਓਏ
ਉਹ ਵੀ ਇਹ
ਮੈਂ ਕੋਈ
ਕਿਉਂ ਗਾਂ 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 ਦਾ
ਕੀ ਪੁੱਛਣਾ ਪਊ ਐਵੇਂ ਕੀ ਤੀਜੇ ਬੰਦੇ ਦੀ
ਕੀ ਤੋਂ ਪੁੱਛਣਾ?
ਕਿਉਂ ਗਾਂ ਦਾ ਕਿਉਂ ਕਰੀ ਜਾਂਦਾ ਐਵੇਂ
ਗਾਂ ਯਾਰ, ਐਵੇਂ ਗਾਂ
ਚੱਲ ਮੇਰੀ ਗੱਲ ਸੁਣ ਲੈ, ਕੁਛ ਨਹੀਂ,
ਯਾਰ?
ਆ ਵੇਚ ਦੇਣੀ ਆਪਣੀ
ਉਰੇ ਆ ਜਾ, ਗੱਲ ਸੁਣ ਲੈ।
ਨਹੀਂ ਤੂੰ ਕਰ ਕਰੀ ਕੀ ਨਾ ਤੂੰ ਯਾਰ, ਲੂਹ ਕੁੱਸੇ ਕੱਟ ਕਰੀ ਜਾਂਦਾ ਗੱਲ ਯਾਰ।
ਹੋਰ
ਕੰਮ ਗਲਾ ਹੁਣ ਬਲਗਾਣ।
ਅੱਗੇ ਉਦੋਂ ਦੀ ਉਦੋਂ ਤੂੰ ਹੋਰ ਹੀ ਕੰਮ ਕਰਦਾ ਨਾ।
ਭਾਈ ਪਿੱਛੇ ਤੇ ਮੇਰੇ ਮਗਰ ਬਈ ਡੰਡਾ ਲੱਗੇ, ਮੈਨੂੰ ਪਤਾ ਮੁੜ ਕੇ ਅਸੀਂ ਲੜ ਪਾਂਗੇ, ਸਾਡਾ ਭਰੱਪਾ ਵਾਲਾ ਬੜਾ ਬੜਾ ਜਦੇ ਲਿਆਇਆ ਸਾਡੇ ਯਾਰ।
ਅੱਛਾ ਅੱਛਾ ਯਾਰ,
ਇਹ ਗਏ ਦਿਮਾਗ ਬੀਬੀ ਵਜਨ ਦਾ ਚੱਲਦਾ।
ਹੁਣ ਕਿੰਨੇ
ਕੀ ਕਹਿੰਦਾ?
ਓਏ ਗੋਲਟੀ ਬੰਨ ਦੇ ਤੈਨੂੰ ਵਧੀਆ ਰਹਾਂਗੇ।
ਮਾਝੀ ਦਿਆਂ ਦਾ ਬੀਜਾ? ਮੈਂ 76 ਦੀ ਕਹਦਾ ਯਾਰ।
ਕਿਹਨੇ ਕਹਿੰਦਾ ਮਾਝੀ ਦੀ?
ਮੱਝ ਕਿਹਨੇ ਕਿਹਾ?
ਨਾ ਨਾ ਐਵੇਂ ਗਲਤ ਗੱਲ ਨਹੀਂ।
ਅਸੀਂ ਕਿਹਾ, ਗੁਰਦੀਪ ਨੇ ਕਿਹਾ।
ਉਹ ਚੱਲ ਕਹਿੰਦਾ ਗੁਰਦੀ
ये भाई नहीं है अपना, ये दुश्मन है ऐसा बोल
ਕੌਣ
ਉਹ ਤੇ
दे।
ਇਹ? ਤੂੰ ਲੱਖ ਦੀ ਲੈ ਲੇਗਾ ਇਹ ਕਹੇ।
ਨਕਾਤੀ ਨਾ ਕਰੋ ਭੈਣ ਦੇ ਲੋੜੇ, ਫੜ ਲੋ ਯਾਰ।
ਅੱਗੇ ਨਹੀਂ ਲਈਆਂ ਕਿਤੇ?
ਉਹ ਰਹਿਣ ਦੇ, ਥੋੜਾ ਬਥੇਰਾ ਫਾਇਦਾ ਕਰ ਤੂੰ ਕੌਮ।
ਨਹੀਂ, ਅੱਗੇ ਨਹੀਂ ਲਈਆਂ ਕਿਤੇ।
ये चाचा बोला कल 2016 भी बोला सब डाल दे पूरा, नहीं डाल दे उसके कहने पे।
ਐ ਤਾਂ ਮੰਨਦਾ ਬਾਤ ਆਪਣੀ।
ਉਹ ਗੋਲਡੀ ਯਾਰ, ਗੋਲਡੀ ਦੱਸ ਦੇ ਯਾਰ।
ਇਹ ਯਾਰ ਰੰਮੀ ਜਾਂ ਤੀਜੇ ਦੀ ਰੰਮੀ ਬੰਦੇ ਦੀ ਗਾਂ ਬਈ ਯਾਰ,
ਚੱਲ ਦੋ ਕੰਮ ਹੋ ਗਏ, ਚੱਲ।
ਉਹ ਯਾਰ ਹੁਣ ਗਾਂ ਕੰਜ ਦਾ ਬੀਜੇ ਕਿਉਂ ਗਾਂ ਦਾ ਨਾਸ ਨਹੀਂ ਕਰਿਆ ਹੈਂ?
ਬਾਈ ਯਾਰ ਰੰਮੀ ਬਾਈ ਯਾਰ ਕੀ ਫਾਇਦਾ ਐਵੇਂ ਯਾਰ, ਐਵੇਂ ਕੱਲ ਨੂੰ ਗੂੰ ਹੋ ਜੂ ਬਈ ਗਾਂ ਦਾ ਬਈ ਯਾਰ, ਮੈਨੂੰ ਪਤਾ।
ਓਏ ਬਣ ਕੀ ਪੂਰਾ ਬੱਲਾ।
ਤੀਜੇ ਕਿਹੜੇ ਦੀ? ਹੋਰ ਤੀਜਾ ਕਿਹੜਾ ਆ ਗਿਆ?
ਇਹ ਕਹੇ ਗਾਂ ਇਹ ਵੇਚਣੀ ਭੇਜੀ ਆ ਯਾਰ।
ਕਿਹਨੇ ਭੇਜੀ ਆ?
ਤੂੰ ਹੈਗਾ ਬੰਦਾ ਲਿਆ ਯਾਰ, ਗੇਟ ਵਾਲਾ ਬੰਦਾ ਇਹਦਾ।
ਜੇ
ਤੂੰ ਗਾਂ ਛੱਡ
ਇਹ ਗੱਲ ਹੋਰ ਵੀ ਹੈ, ਜੇ ਬੰਦਾ ਝੂਠ ਮਾਰੇਗਾ ਗਾਂ ਦੀ ਸਹੁੰ ਖਾਨਾ ਮੈਂ, ਇਹ ਝੂਠ ਨਹੀਂ ਮਾਰਦਾ।
100 ਰੁਪਿਆ ਵੀ ਘੱਟ ਹੋਵੇ ਇੰਨੇ ਦੀ।
ਯਾਰ, ਖੜ ਜਾ, ਲੈ ਖੜ ਜਾ।
ਮੈਨੂੰ ਪਤਾ ਯਾਰ, ਇਹਨੂੰ ਪਤਾ ਹੈ, ਤੋਂ ਵੱਡੀ ਤਾਂ ਨਹੀਂ ਗੱਲ।
ਮੈਂ ਆ ਰਮੀ ਚਾਚਾ ਤਾਂ ਤੁਹਾਡਾ ਸਾਂਝੇ ਆ ਕੇ ਸਾਨੂੰ ਵੀ ਉਹਨਾਂ ਤੋਂ, ਤੁਹਾਨੂੰ ਵੀ ਉਹਨਾਂ।
ਹਾਂ
ਚੱਲ ਦੋ ਘੱਟ ਹੋ ਗਏ, ਲੈ ਜਾ।
ਚਾਚਾ ਫੜ, ਉਰੇ ਉਰੇ, ਐ ਨਹੀਂ ਐ ਨਹੀਂ, ਉਰੇ ਆ ਜਾ। ਲੈ ਤੂੰ, ਅਸੀਂ ਖੜੇ ਪਾਸੇ, ਉਹ ਵੀਜ਼ਾ ਖੜਾ, ਤੂੰ ਕਹਦੇ ਵੀ ਇੰਨੇ ਦੀ ਤੁਹਾਨੂੰ ਗਾਂ ਲੈ ਦੀ ਗੱਲ ਖਤਮ ਆ।
ਓ ਯਾਰ ਰੰਮੀ ਨਹੀਂ ਹੁੰਦਾ ਕੰਮ, ਦੂਰ ਹੈ ਇਹਨੇ ਮੈਂ ਕੀ ਫਾਇਦਾ,
ਲੰਮੀ ਬਈ ਯਾਰ ਦੂਰ
ਲੈ ਹੁਣ ਕਿਸੇ ਪਾਸੇ ਵੀ ਆਉਣੇ ਤੁਸੀਂ
आ जाए
ਨਗਦ ਵੀ ਕੀ ਜਾਂਦੀ ਐ।
ਜਾਂ ਬਣ ਦੇ, ਕੋਈ ਨਹੀਂ।
खोटे पैसे हमारे,
ਉਹ ਕੋਈ ਨਹੀਂ, ਤੂੰ ਤਾਂ ਮਹੀਨੇ
ਪੈਸੇ
ਚੱਲ ਲਾਗ ਛੋਟਾ ਯਾਰ,
पैसे खोटे हमारे।
ਪੈਸੇ ਖੋਟਾ ਮੁੱਲ
ਸੌਦਾ ਮਾਝੀ ਦਾ ਲਾਗ ਛੋਟਾ ਜਿਹਾ ਲੈ ਜਾ।
ਉਹ ਨਹੀਂ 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 ਯਾਰ,
ਤੇ ਫਿਰ ਹੋਰ ਕੀ ਬੀਜੇ ਯਾਰ, ਹੁਣ ਦੱਸ ਲੈ।
ਨਾ, ਛੋਟਾ ਛੋਟਾ
ਉਧਰ ਜੀਵ ਤੂੰ ਬੁੱਟਾ ਯਾਰ, ਨਗਦ ਰੁਪਈਏ ਦਿੰਦਾ, ਐਵੇਂ ਮਰੀ ਜਾਂਦਾ।
ਉਹ ਲੱਗਦੀ ਇਹਨਾਂ ਦੇ ਵੀ।
ਇਹ ਕਿੱਥੇ 22 ਦਿਨਾਂ ਤੋਂ ਦਿੱਤੇ ਅੱਜ ਨਗਦ ਲਾਉਣਾ
ਉਹ ਆਓ ਹੋ ਗਿਆ ਕਿਤੇ, ਕੀ ਹੋਇਆ, ਫਰਕ ਪੈਂਦਾ।
ਐਵੇਂ ਕੀ
ਚੱਲ ਛੱਡ ਦੇ ਗੋਲਡੀ ਹੁਣ।
ਪਰ ਉਹ ਆਏ ਹੈ ਵੀ ਖਰੇ ਹੈ,
ਪਤਾ ਕਿਸੇ ਦੀ ਗਾਂ ਯਾਰ ਆਈ ਆ ਵਿਕਣੀ ਕਿਤੇ ਜਾ ਕੇ
ਉਹ ਗੋਲਡੀ ਛੱਡ ਤਾਂ ਦੇ ਹੁਣ, ਉਰੇ ਆ ਯਾਰ ਕਰਨਾ।
ਜਾਂਦੇ ਨਹੀਂ ਗਏ ਬਸ।
और बिहार मंडी में लोग करोड़ों करोड़ रुपया लेके भाग गए।
पर बोले हम तेरे को पैसे के लिए।
ਉਹ ਵਿਜੇ ਦੱਸ ਜਾਂਦੀ ਆ ਕਿ ਨਹੀਂ ਜਾਂਦੀ ਹੁਣ ਕਿਵੇਂ ਆ?
ਓਏ ਗੱਤਿਆਂ ਵਾਲਾ ਨਹੀਂ ਬਾਈ, ਉਹਦੇ ਨਗਦ ਵਿਕਣੀ ਆਈ, ਐਵੇਂ ਗਲਤ ਕੰਮ ਦਾ ਕੀ ਫਾਇਦਾ। ਆਪਾਂ ਰਿਸਕ ਕੋਲ ਆਪਣੇ ਘਰੇ ਖੜੂਗੀ ਭੈਣ ਦੀ, ਆਪਾਂ ਕੋਲੋਂ ਦੇਵਾਂਗੇ।
ਚੱਲ ਬੁੱਧਵਾਰ ਨੂੰ ਪਾ ਦੂ ਖਾਤੇ, ਲੈ ਜਾ। ਚੱਲ ਚੱਲ ਲੈ ਲੈ ਜਾ ਜਾ।
ਪਾ ਦੇਗਾ? ਠੀਕ ਆ ਬਾਈ।
ਮੇਰੀ ਗੱਲ ਓਰੇ ਚਾਚਾ, ਮੇਰੀ ਗੱਲ ਸੁਣ ਲੈ। ਕੋਈ ਬੁੱਧਵਾਰ ਨੀ, ਮੇਰੀ ਗੱਲ ਸੁਣ ਲੈ। ਮਾਝੀ ਦੀ ਗਾਂ ਸਾਨੂੰ ਅਗਲੇ ਹਫਤੇ ਪੈਸੇ ਦੇ ਦੀ, ਅਸੀਂ ਮੁੜ ਕੇ ਚੱਕੜ ਵਿਕੜ ਨਹੀਂ ਸੁਣਨੀ।
कैसे
ਚੱਲ ਲੈ ਜਾ, ਕੋਈ ਨੀ ਦੇ ਦੂ, ਲੈ ਲੈ ਜਾ।
ਅਗਲੇ ਸੰਡੇ ਕੋ ਦੇ ਦੀ ਮਾਝੀ ਦੀ ਗਾਂ।
चाचा ने बोला ऐसे।
ਨਾ
ਨਾ ਫੇਰ ਫੇਰ ਰਹਿਣ ਦੇ।
ਫਿਰ ਹੁਣ ਕੀ
ਨਾ
ਉਹ ਹਟ ਪਰ ਗਾਈ ਨਹੀਂ ਵੇਚਦੇ, ਹਟ ਗਾਈ ਨਹੀਂ ਵੇਚਦੇ, ਹਟ ਪਰਾਂ ਗਾਈ ਨਹੀਂ ਵੇਚਦੇ, ਹਟ
ਐ ਕਦੋਂ ਕਰਦਾ, ਐ ਕਦੋਂ ਕਰਦਾ?
ਉਹ ਤੀਜੇ ਮੰਨ ਲੈ
ਪਰਾਂ ਯਾਰ।
और तुम्हारी हर बात हमारी थोड़ी
ਕਰ ਬਾਈ, ਤੀਜੇ
ਚੱਲ 1000 ਘੱਟ ਆ ਯਾਰ, ਲੈ ਜਾ।
हमारे
ਓਏ ਉਹਦੀ ਗੱਲ ਤਾਂ ਸੁਣ ਲਾ ਉਹਦੀ।
ਐਵੇਂ ਵੇਚਦੇ ਨਹੀਂ ਬਾਹਰ, ਨਗਦ ਵੇਚੋ, ਉਧਾਰ ਨਹੀਂ।
ਉਹ ਜਵਾਕਾਂ ਵਾਲੇ ਗੱਲ ਫਾਇਦਾ ਕੋਈ ਬਈ ਯਾਰ।
ਐਵੇਂ ਉਹਨੇ ਗਾਂ ਉੱਤੇ ਰੇਹ ਬਣਾਤੀ ਐਵੇਂ ਯਾਰ, ਐਵੇਂ ਕੀ ਫਾਇਦਾ।
ਕਿਹਨੇ ਕਿਹਨੇ ਬਣਾਤੀ?
ਤੁਹਾਡੇ ਦਿਮਾਗ ਤੇ ਲੋੜ ਆ, ਨਗਦ ਰੁਪਈਏ ਮਿਲੀ ਜਾਂਦੇ ਸੋਮਵਾਰ ਨੂੰ ਭੈਣ ਨੂੰ ਭਾਗੀ ਬੰਦ ਵੀ ਕਹਿੰਦਾ 2.5 ਲੱਖ ਰੁਪਈਆ।
ਅੱਛਾ ਚੱਲ ਛੱਡ,
ਚੱਲ ਲੈ ਜਾ।
ਭਾਗੀ ਬਾਂਦਰ ਤਾਂ ਅਸੀਂ ਕਹਿ ਦਿਆਂਗੇ, ਕੋਈ ਨਹੀਂ।
ਉਹ ਨਹੀਂ ਨਹੀਂ, ਮੈਂ ਉਧਾਰ ਨਹੀਂ ਵੇਚਦਾ ਬਾਈ, ਵੇਚਣੀ ਉਧਾਰ ਇਹਨੇ ਕਹਿਤਾ
ਉਹ ਚੱਲ ਛੱਡ ਤਾਂ ਦੇ ਹੁਣ ਯਾਰ, ਦੱਸ ਯਾਰ ਕੀ ਕਰੀ ਜਾਂਦਾ ਇਹ ਯਾਰ।
ਉਹ ਬੁੱਧਵਾਰ ਨੂੰ ਪਵਾ ਦੂੰਗਾ, ਬੁੱਧਵਾਰ ਨੂੰ।
ਜਿਵੇਂ ਠੀਕ ਆ।
ਉਹ ਤੂੰ ਗਾਂ ਦਾ ਛੱਡ ਦੇ,
ਓਏ ਮੈਂ ਗੱਲ ਸੁਣ ਤਾਂ ਲੈ ਬਲਕਾਰਾ ਥੋੜਾ ਰਸ ਉਰੇ।
ਪਹਿਲੀ ਗੱਲ ਮੁੱਲ ਹੀ ਨਹੀਂ ਚੱਲਿਆ।
ਉਹ ਖੜ ਜਾ ਭਰਾ ਯਾਰ, ਭਕਾਈ ਮਰੀ ਜਾਂਦਾ ਮੈਂ।
ਲੈ
ਗਾਂ ਦਾ ਮੈਂ ਮਾਝੀ 100 ਦਾ ਨੋਟ ਘੱਟ ਨਹੀਂ ਦਿੰਦਾ।
ਅੱਛਾ।
ਚੰਗੀ ਲੱਗਦਾ ਰੱਸਾ ਫੜ ਲਓ, ਪੈਸੇ ਐਤਵਾਰ ਨੂੰ ਚਾਹੇ ਮੁੜ ਕੇ ਨਾ ਘੱਟ ਨਾ ਵੱਧ, ਤੁਸੀਂ ਕਹਿੰਦੇ ਆਹ ਲੈ।
ਓਏ ਆਉਂਦੀ ਹੀ ਨਹੀਂ ਯਾਰ ਐਤਵਾਰ ਨੂੰ, ਐਵੇਂ ਭਕਾਈ ਕਰਨ ਦਾ ਕੀ ਫਾਇਦਾ, ਨਾ ਆਉਂਦੇ ਯਾਰ
10,000 ਹੁਣ ਤੇਰੀ ਇੱਕ ਗਾਂ ਪਿੱਛੇ ਮੰਡੀ ਛੱਡ ਦੇਂਗੇ? ਕਮਾਲ ਕਰੀ ਜਾਂਦਾ, ਕੀ ਕਰੀ ਜਾਂਦਾ ਤੂੰ?
ਆਏ ਆਪਾਂ ਚੜ ਜਾ ਟ੍ਰੇਨ, ਮੈਂ ਵੀ ਚਾਰ ਦੇ ਰੱਖਿਆ।
ਫਿਰ ਤੂੰ ਤਾਂ ਨਾਲ ਲਿਆਉਣ ਨੂੰ ਫਿਰਦਾ ਹੈ।
ਨਾਲ ਲਿਆਉਣ ਨੂੰ ਫਿਰਦਾ।
ਓ ਯਾਰ
ਓਏ ਇਹਦਾ ਚੌੜ ਕਰੀਏ ਨਹੀਂ, ਵੇਚੀ ਬੈਠੇ ਅਸੀਂ ਗਾਂ, ਵੇਚੀ ਬੈਠੇ ਐਵੇਂ ਕੀ ਫਾਇਦਾ। ਨਹੀਂ ਵੇਚਦਾ ਇੰਨੇ ਦੀ ਗਾਂ ਨਹੀਂ ਵੇਚਦੇ।
10,000 ਵੀ ਜੇ ਲੈ। ਉਹ ਤੂੰ ਗਾਂ ਦਾ ਛੱਡ ਦੇ।
ਉਹ ਵੇਚਦੀ ਨਹੀਂ, ਇਹਦਾ ਚੌੜ ਕਰੀ ਜਾਂਦਾ ਜਾਣ ਕੇ। ਗਾਂ ਦਾ ਜੀਵਨ ਨੂੰ ਕਿਹੜੇ ਵੇਲਿਆਂ ਦੀ ਹੋਈ ਐ, ਐਵੇਂ ਕੀ ਫਾਇਦਾ ਯਾਰ, ਚੌੜ ਕਰੀ ਜਾਂਦਾ
ਗਾਂ ਵਿੱਚ ਰੱਖੀ ਹੈ, ਗਾਂ ਵਿੱਚ ਰੱਖੀ ਹੈ।
ਚੱਕਰ ਕੀ ਹੈ?
ਕਾਹਦਾ। ਵੇਚੀ ਬੈਠੇ ਆ, ਵੇਚੀ ਬੈਠੇ ਆ ਯਾਰ, ਐਵੇਂ ਕੀ ਫਾਇਦਾ।
ਉਹ ਦੇ ਦੇ।
10,000
ਗਾਂ ਵੇਚੀ ਬੈਠੇ ਆ, ਐਵੇਂ ਕਾਹਨੂੰ ਐਵੇਂ ਚੌੜ ਤੈਨੂੰ, ਤੂੰ ਤਾਂ ਐਵੇਂ ਚੌੜ ਕਰੀ ਜਾਂਦਾ ਯਾਰ। ਨਹੀਂ ਵੇਚ,
ਵੀ ਜੇ ਕੀ ਯਾਰ ਗੱਲ ਉਹ ਤੂੰ
ਗੱਲ ਕੀ ਹੈ? ਤੂੰ ਰਿਹਾ ਮੇਰੇ ਕੋਲ।
ਗੱਲ ਇਹੀ ਹੈ, ਗਾਂ ਵੇਚੀ ਬੈਠੇ ਆ, ਟਪਾਉਣੀ ਕਰੀ ਕਿਉਂ ਇਹ ਬਣਾਈ ਜਾਂਦਾ ਗਾਂ ਦੀ ਯਾਰ, ਐਵੇਂ ਭਾਈ ਬੈਠੇ ਐਵੇਂ ਕੀ ਫਾਇਦਾ।
ਛੱਡ ਦੇ, ਗਾਂ ਦਾ ਛੱਡ ਦੇ ਤੂੰ।
ਨਹੀਂ ਵੇਚ
10,000 ਤੇ ਫਿਰ ਨਹੀਂ ਭਗਾਈ ਕਿਉਂ ਕਰਵਾਈ ਨੇ ਸਾਡੇ?
ਕਿਹਨੇ ਕਰਾਈ ਐ,
ਤੁਸੀਂ ਕਰਵਾਈ ਨੇ, ਹੋਰ ਕੌਣ ਕਰਵਾਉਂਦਾ?
ਐਵੇਂ ਕੀ ਫਾਇਦਾ। ਮੈਨੂੰ ਦਿਮਾਗ ਤੇ ਲੋੜ ਲਾਦਾ ਤੈਨੂੰ। ਸਾਡੇ ਮਾਝੀ ਵਾਲੇ ਨੂੰ ਤਾਂ ਗਾਂ ਨਹੀਂ ਦਿੱਤੀ, ਤੂੰ ਇਹਨਾਂ ਨੂੰ ਮਾਝੀ ਦੀ ਫੜ ਕੇ ਗਾਂ ਫੜਾਈ ਜਾਂਦਾ।
ਲੈ
2000 ਵਿੱਚੋਂ ਦਲਾਲੀ ਆਪਦੀ ਲਈ ਹੋਈ ਐ।
ਮਾਝੀ ਤਰ੍ਹਾਂ ਦੀ ਗਾਂ ਲਈ ਹੋਈ ਆ ਆਪਦੀ।
ਇਹਨੂੰ ਦੱਸਿਆ ਘਰੇ ਤਾਂ ਜਾ ਕੇ ਐ।
ਉਹ ਨਹੀਂ ਨਾ ਦਰਾਈ ਨਾ ਦਰਾਈ ਕਰੋ ਇਹਦੀ, ਐ ਨਾ ਕਰੋ ਹੁਣ ਕਰਾਂ ਮੇਰੀ ਨਾ ਰੱਖ ਲਈ ਤੂੰ, ਮੇਰੀ ਰੱਖਦਾ ਤਾਂ ਹੁੰਦਾ ਨਹੀਂ।
ਐਵੇਂ ਕੀ ਫਾਇਦਾ ਯਾਰ,
ਚਲ ਫਟਾ ਰੱਸਾ
ਉਹ ਕੀ ਫਾਇਦਾ ਵੀ ਯਾਰ।
ਉਹ ਤੂੰ ਗਾਂ ਦਾ ਐਂ ਕਦੋਂ ਕਰੀ?
ਪਹਿਲਾਂ ਇੱਕ ਗੱਲ ਸੁਣ, ਘਰੇ ਕੀ ਗੱਲ ਹੋਈ ਸੀ? ਭੈਣ
ਚੱਲ ਹੋਈ।
ਓਏ ਹੌਲੀ ਬੋਲ ਓਏ ਓਏ।
ਦੇ ਨੇ ਪੁੱਤਾਂ ਘਰੇ ਦਾ ਨਫਾ ਲਈ ਜਾਂਦੇ ਆ ਇਹ।
ਉਹ ਤੂੰ ਗਾਂ ਦਾ ਛੱਡ ਦੇ ਯਾਰ ਗੁਰਦੀਪ, ਐਂ ਕਿਉਂ ਕਰੀ ਜਾਂਦਾ ਤੂੰ ਤਾਂ ਯਾਰ ਜਿਵੇਂ ਗਾਂ ਪਹਿਲੇ ਦਿਨ।
ਜਾਂ ਦਲਾਲੀ ਗਾਉਣ।
ਹੋਰ ਕੀ ਫਾਇਦਾ ਯਾਰ ਵੀ ਐਵੇਂ ਯਾਰ।
ਚੱਲ ਜਾਣ ਉਹ ਜਾਣ।
ਜਾਣ ਦੇ ਭਾਈ ਯਾਰ, ਹੁਣ ਜਾਣ ਦੇ।
ਉਹ ਕਿਰਨ
ਚਲ ਐ ਉਹ ਪੈਰ ਫੜਾ ਦਾ।
ਖਰੇ ਪਰੇ ਮਾਝੀ ਦੀ ਆ, ਖਰੇ ਪਰੇ ਮਾਝੀ ਦੀ।
मैं तो बोले कि।
ਉਹ ਨਕਾਤ ਹੋ ਗਿਆ ਸੀ ਯਾਰ। ਉਹ ਤੂੰ ਆ ਜਾ ਯਾਰ, ਤੈਨੂੰ ਪਤਾ ਕਿ ਮੈਨੂੰ ਪਤਾ?
ਵੋਲਵੋ।
ਟ੍ਰਿਪਲ ਵੋਲਵੋ।
ਕਹਿੰਦਾ ਤਾਂ ਮੇਰੀ ਗੱਲ ਸੁਣ ਲੈ, ਸੋਨੂੰ ਗਾਂ ਵਾਧਾ ਕਰੇ ਕੋਈ ਛੋਟ ਨਹੀਂ, ਆਦੀ ਦਲਾਲੀ ਕੱਢ ਲਓ ਦੁੱਧ ਵਰਗੀ। ਸਹੀ ਗੱਲ ਗਲਤ ਹੈ?
ਠੀਕ ਆ, ਠੀਕ।
ਇਹ ਗਾਂ ਦੇ ਵਿੱਚ ਰੁਪਏ ਘੱਟੇ 2-3 ਹਜ਼ਾਰ ਰੁਪਏ।
ਘਟਿਆ ਯਾਰ ਇਹ ਕੱਲ ਘਰੇ ਤਾਂ ਜਾ ਕੇ। ਓਏ ਗਾਂ ਨਾ ਕਿਸੇ ਯਾਰ ਮਿੱਤਰ ਦੀ ਲਈ ਬੈਠਾ ਸੀ ਬੰਦਾ ਕੋਈ ਮੈਸਾਂ ਵਾਲਾ, ਮੈਂ ਝੂਠ ਨਹੀਂ ਮਾਰਦਾ।
83,000 ਦੀ ਗਾਂ ਲਈ ਇਹਨੇ ਲਈ ਹੈ।
ਗਾਂ ਦੇ ਤਾਂ ਹੱਥ ਵੀ ਨਾ ਲਾ ਤੂੰ ਯਾਰ, ਉਹ ਤਾਂ ਮੇਰੀ ਜ਼ਿੰਮੇਵਾਰੀ ਬਥੇਰੀ ਚੰਗੀ ਆ ਗਾਂ ਤੈਨੂੰ ਦੇ ਦੀ ਦਵਾਤੀ ਯਾਰ। ਮੈਨੂੰ ਮੈਂ ਕਿਹਾ ਯਾਰ
ਛੋੜ ਛਾੜ 100 ਨਹੀਂ, ਕੱਲੀ ਦਲਾਲੀ ਹੈ ਚੋ, ਠੀਕ ਹੈ ਨਾ?
ਐਵੇਂ ਸਵੇਰੇ ਲਿਆ ਚ ਨਾ ਫਰਕ ਪਏ ਰਾਤ ਗਾਂ।
ਹੋਰ ਹਾਂ, 100 ਦਾ ਨੋਟ ਛੋ।
ਪਰ ਬੁੱਧਵਾਰ ਨੂੰ ਪਾ ਦੇ ਚਾਚਾ ਬਣ ਕੇ ਚੰਗਾ।
ਕੋਈ ਨਹੀਂ, ਪੈਸੇ ਆ ਗਏ ਤਾਂ ਪਾ ਦੀ ਯਾਰ, ਦੇ ਦੀ ਚੰਗਾ ਵਿਚਾਰਾ ਇਹ।
ਭਾਈ ਬੁੱਧਵਾਰ ਨੂੰ ਪਾ ਦੇ ਬੰਦਾ ਤੈਨੂੰ ਤੰਗ ਤੰਗ।
ਇਹਨੂੰ ਮੈਂ ਦੱਸਿਆ ਸੀ ਰਾਤ ਉਸੇ ਬੰਦੇ ਦੀ ਗਾਂ ਸੀ, ਅਸੀਂ ਤਾਂ ਹੁਣ ਕਰਕੇ
ਹੋ ਗਿਆ ਨਾ ਸੂਤ?